ਹੁਣ ਦੱਸ, ਹੈਂ? ਕੌਣ ਪਾਉਂਦਾ ਹੁੰਦਾ ਸੀ ਜਾਨਵਰਾਂ ਨੂੰ ਕੀ?
ਅਨਾਜ ਪਾਉਂਦਾ ਹੁੰਦਾ ਸੀ।
ਕੌਣ?
ਜਾਨਵਰਾਂ ਨੂੰ ਤੇ ਰੋਟੀ ਪਾਉਂਦਾ ਹੁੰਦਾ ਸੀ। اک ਕੁੱਤਾ ਹੁੰਦਾ ਸੀ, ਪਰ ਉਹਨੂੰ ਚੇਚੀ ਰੋਟੀ ਪਕਾ ਕੇ ਪਾਉਂਦੀ ਹੁੰਦੀ ਤੇ ਉਹਨੇ ਵਿਚਾਰੇ ਨੇ ਆਣ ਕੇ ਬਹਿ ਜਾਣਾ। ਅੱਛਾ। ਹਾਂ, ਤੇ ਉਹਨੇ ਰੋਟੀ ਖਾ ਲੈਣੀ।
ਹਾਂ, ਦੇਖ ਲੈ।
ਉਹਨੂੰ ਆਸ ਸੀ ਨਾ ਇੱਥੋਂ ਮੈਨੂੰ ਰੋਟੀ ਮਿਲਦੀ ਏ। ਹਾਂ। ਤੇ ਇਹਨੇ ਰੋਟੀ ਭਾਰੀ ਹਾਰੀ ਪਕਾ ਕੇ ਨਾ ਤੇ ਉਹਨੂੰ ਧਰ ਦੇਣੀ ਤੇ ਉਹਨੇ ਖਾ ਜਾਣੀ।
ਆਹ ਕੁੱਤਿਆਂ ਦੇ ਕਿਹੜੇ ਹਲ ਚੱਲਦੇ ਵਿਚਾਰਿਆਂ ਦੇ, ਹਨਾ?
ਹਾਂ, ਤੇ ਹੋਰ।
ਉਹ ਕਿਹੜੇ ਕੰਮ ਕਰਦੇ ਨੇ?
ਹਾਂ, ਪੁੰਨ ਈ ਏ ਬੇਟਿਆ, ਹਾਂ, ਜਾਨਵਰਾਂ ਨੂੰ ਪਾਇਆ। ਹਾਂ। ਹਾਂ, ਇਹਨਾਂ ਵੀ ਇੱਥੋਂ ਈ ਚੁਗਣਾ, ਇਹਨਾਂ ਦੇ ਕਿਹੜੇ ਹਲ ਵਗਦੇ ਨੇ।
ਹਾਂ, ਸਹੀ ਗੱਲ ਐ।
ਹਾਂ, ਤੇ ਹੋਰ ਸੁੱਟਣੀ ਜ਼ਰੂਰ ਚਾਹੀਦੀ ਜਾਨਵਰਾਂ ਨੂੰ।
ਆਹੋ।
ਹਾਂ, ਜਾਂ ਇੰਨਾ ਕੁ ਅਨਾਜ ਸੁੱਟ ਦੇਵੇ।
ਹਾਂ।
ਸਾਡੇ ਗਮਲੇ ਹੁੰਦੇ ਸਨ ਇੱਕ ਕੋਠੇ ਤੇ, ਮੈਨੂੰ ਹੁਣ ਭੁੱਲ ਗਈ ਆ। ਅੱਛਾ। ਤੇ ਗਮਲਿਆਂ ਦੇ ਵਿੱਚ ਨਾ ਇਹਨਾਂ ਸਭ ਦਾਣੇ ਪਾਏ ਹੋਣੇ। ਅੱਛਾ। ਦੋਵਾਂ ਗਮਲਿਆਂ ਚ ਇੰਨੇ ਦਾਣੇ ਪਾਏ ਹੋਣੇ ਤੇ ਜਾਨਵਰਾਂ ਚੁਗ ਜਾਣੇ।
ਅੱਛਾ ਜੀ। ਹਾਂ। ਕਿੱਥੇ, ਇੱਥੇ ਕਿ ਉੱਧਰ ਪਾਕਿਸਤਾਨ?
ਨਹੀਂ ਪਤਾ ਮੈਨੂੰ, ਭੁੱਲ ਗਈ ਆਂ ਬਸ ਕਿ ਮੈਂ ਗੱਲਾਂ, ਪਹਿਲੇ ਘਰ ਵਿੱਚ।
ਅੱਛਾ, ਪਹਿਲੇ ਘਰ।
ਹਾਂ।
ਠੀਕ ਐ।
ਉੱਤੇ ਗਮਲੇ ਹੁੰਦੇ ਸਨ ਦੋ, ਦੋਵਾਂ ਚ ਮੈਂ ਦਾਣੇ ਪਾ ਦੇਣੇ।
ਠੀਕ ਐ।
ਤੇ ਜਾਨਵਰ ਆਣ ਕੇ ਚੁਗ ਜਾਣੇ, ਉਹਨਾਂ ਵਿਚਾਰਿਆਂ ਕਿੱਥੋਂ ਖਾਣਾ ਐ? ਹਾਂ। ਹਾਂ, ਅਸੀਂ ਪਾਵਾਂਗੇ ਤੇ ਉਹ ਚੁਗਣਗੇ।
ਸਹੀ ਗੱਲ ਐ।
ਹਾਂ, ਆਪਾਂ ਪਾਉਂਦੇ ਈ ਨਹੀਂ।
ਹਾਂ, ਆਪਾਂ ਪਾਉਂਦੇ ਨਹੀਂ ਹੈਗੇ, ਸਹੀ ਗੱਲ ਐ।
ਹੋਰ ਕੀ, ਇੰਨੇ ਕੁ ਪਾਉਣੇ ਚਾਹੀਦੇ ਨੇ ਨਾ। ਹਾਂ। ਇੱਕ ਦਿਨ ਪਾਏਂਗਾ ਨਾ, ਜਾਨਵਰ ਆਉਣਗੇ, ਦੂਸਰੇ ਦਿਨ ਉਹ ਜਾਂ ਫੇਰ ਆਉਣਗੇ।
ਹਾਂਜੀ, ਹਾਂਜੀ।
ਵੀ ਹੁਣ ਵੀ ਪਾਏ ਹੋਣੇ ਗਮਲੇ ਚ ਨਾ, ਇੰਨੇ ਕੁ ਦਾਣੇ ਪਾ ਦੇ ਬੰਦਾ।
ਸਹੀ ਗੱਲ ਐ।
ਹੋਰ?
ਪਾਉਣੇ ਚਾਹੀਦੇ ਨੇ, ਹਾਂ, ਜਾਨਵਰਾਂ ਨੂੰ ਦਾਣੇ।
ਇਹ ਚੁਗ ਜਾਣਗੇ।
ਹਾਂਜੀ, ਹਾਂਜੀ।
ਜਾਨਵਰਾਂ ਨੂੰ ਪਾਇਆ ਪੁੰਨ ਬੜਾ ਹੁੰਦਾ ਮਾਂ ਸਿੱਕੇ।
ਅੱਛਾ।
ਤੇ ਹੋਰ?
ਹਾਂ।
ਕੀ ਕਰੀਏ, ਵਾਹ ਸੱਚੇ ਪਾਤਸ਼ਾਹ, ਧੁੱਪ ਚੜ੍ਹ ਗਈ।
ਹਾਂ, ਚੜ੍ਹ ਗਈ ਧੁੱਪ।
ਹਾਂ। ਬੱਦਲ ਕਿਹੜਾ ਰੋਜ਼ ਪੈਂਦਾ, ਧੁੱਪਾਂ ਈ ਚੜ੍ਹਨੀਆਂ।
ਆਹੋ।
ਹਾਂ। ਹਾਂ।